ਜੋ ਬਿਮਾਰੀਆਂ ਪਹਿਲੇ ਸੱਤਰ ਅੱਸੀ ਸਾਲ ਚ ਲੱਗਦੀਆਂ ਸੀ, ਅੱਜ ਵੀਹ ਵੀਹ ਪੰਜੀ ਪੰਜੀ ਸਾਲ ਦੇ ਬੱਚੇ ਨੂੰ ਹਾਰਟ ਅਟੈਕ ਹੋ ਰਿਹਾ। ਔਰ ਮੈਂ ਨੌਜਵਾਨਾਂ ਨੂੰ ਫੇਰ ਇੱਕ ਵਾਰੀ ਇਹ ਕਹਿਣਾ ਚਾਹੁੰਦਾ ਕਿ ਬਿਸਤਰਿਆਂ ਤੋਂ ਉਠੋ, ਇੰਟਰਨੈਟ ਛੱਡੋ, ਆਪਣੀ ਸਿਹਤ ਨਾਲ ਜੁੜੋ। ਅਗਰ ਸਿਹਤ ਹੈ ਤਾਂ ਸਭ ਕੁਝ ਹੈ, ਨਹੀਂ ਤਾਂ ਕੁਝ ਵੀ ਨਹੀਂ ਹੈ।
कल करे सो आज कर, आज करे सो अब, पल में परले आ जाएगी, घड़ी का तो पता नहीं है, ਜੀਵਨ ਦਾ ਤਾਂ ਪਤਾ ਹੀ ਨਹੀਂ ਹੈ। ਇਸ ਕਰਕੇ ਤੁਸੀਂ ਦੇਰ ਨਾ ਕਰੋ।
ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਨੱਬੇ ਪਰਸੈਂਟ ਯੂਥ ਨੇ ਸਵੇਰੇ ਸਨਰਾਈਜ਼ ਦੇਖਿਆ ਵੀ ਹੋਏਗਾ।
ਅੱਜ ਇੱਕੀ ਜੂਨ ਹੈ ਤੇ ਇੱਕੀ ਜੂਨ ਨੂੰ ਗਿਆਰ੍ਹਵਾਂ ਯੋਗ ਦਿਵਸ ਜਿਹੜਾ ਹੈ, ਇੰਟਰਨੈਸ਼ਨਲ ਯੋਗ ਦਿਵਸ ਜਿਹੜਾ ਆ, ਉਹ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਤੇ ਅੱਜ ਅਸੀਂ ਬੈਂਕ ਕਲੋਨੀ ਨਿਊ ਜਵਾਹਰ ਨਗਰ ਪਾਰਕ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਇਵੈਂਟ ਜਿਹੜਾ ਆ ਉਹ ਕਰਵਾਇਆ ਜਾ ਰਿਹਾ ਹੈਗਾ।
बिजली का झटका लगा हुआ है, झटक दें अपने शरीर से सारी सुस्ती। अब देखते हैं कौन जीतता है। जैन साहब फर्स्ट आते हैं कि आप सब लोग? मेरे को लग रहा है कि आप सबसे भारी पड़ रहे हैं जैन साहब। पर दोनों हाथों का क्लच बनाएं, भरें श्वास, श्वास को बाहर निकालते हुए दोनों हाथ सर की चोटी पर।
ਮੈਨੂੰ ਬਹੁਤ ਵਧੀਆ ਲੱਗਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀ ਵਾਸੀਆਂ ਨੂੰ ਇੰਟਰਨੈਸ਼ਨਲ ਯੋਗ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਅੱਜ ਬਹੁਤ ਵਧੀਆ ਲੱਗਾ ਜੀ ਇੱਥੇ ਆਮ ਲੋਕਾਂ ਦੇ ਵਿੱਚ ਆ ਕੇ ਔਰ ਸੁਸਾਇਟੀ ਦੇ ਜਿਹੜੇ ਪ੍ਰਬੰਧਕਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਵਿੱਚ ਸ਼ਾਮਲ ਹੋ ਕੇ ਔਰ ਬਹੁਤ ਵਧੀਆ ਲੱਗਾ। ਔਰ ਯੋਗ ਜਿਹੜਾ ਆ, ਇਹਨੂੰ ਆਪਾਂ ਆਪਣੇ ਜੀਵਨ ਦਾ ਅੰਗ ਬਣਾਉਣਾ ਚਾਹੀਦਾ ਔਰ ਆਪਣੇ ਸਰੀਰਕ ਤੰਦਰੁਸਤੀ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਆ ਤੇ ਮੈਂ ਇਸ ਸੁਸਾਇਟੀ ਨੂੰ ਵੀ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਇਸ ਦਿਨ ਨੂੰ ਮਨਾਇਆ ਔਰ ਸਾਰੇ ਲੋਕਾਂ ਦੇ ਨਾਲ ਬੈਠ ਕੇ ਆਪਣੇ ਸਰੀਰਕ ਤੰਦਰੁਸਤੀ ਵਾਸਤੇ ਜਿਹੜਾ ਉਹ ਬੜੀ ਡਿਟੇਲ ਦੇ ਵਿੱਚ ਦੱਸਿਆ, ਸਮਝਾਇਆ ਵੀ।
ਇੱਥੇ ਆ ਕੇ ਬਹੁਤ ਅੱਛਾ ਲੱਗਾ, ਕਿਉਂਕਿ ਜਿਸ ਤਰ੍ਹਾਂ ਦੀ ਸਾਡਾ ਲਾਈਫ ਸਟਾਈਲ ਬਣ ਚੁੱਕਾ ਹੈ, ਇਹ ਚੀਜ਼ਾਂ ਸਾਡੇ ਲਈ ਬਹੁਤ ਜ਼ਰੂਰੀ ਹੋ ਗਈਆਂ ਨੇ ਕਿ ਸਾਨੂੰ ਆਪਣੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ ਹੈ। ਔਰ ਅੱਜ ਤੁਸੀਂ ਦੇਖੋ, ਜਲੰਧਰ ਇੱਕ ਹੱਬ ਹੈ ਮੈਡੀਕਲ ਹਸਪੀਟਲ ਵਾਸਤੇ ਔਰ ਸਾਰੇ ਹਸਪੀਟਲ ਫਿਲ ਨੇ, ਮਤਲਬ ਬਿਮਾਰੀਆਂ ਇੰਨੀਆਂ ਕੁ ਵੱਧ ਗਈਆਂ, ਅਸੀਂ ਉਸ ਪਾਸੇ ਧਿਆਨ ਨਹੀਂ ਦੇ ਰਹੇ ਕਿ ਇਹਦਾ ਅਸਲੀ ਕਾਰਨ ਕੀ ਹੈ।
ਕਿ ਸਭ ਤੋਂ ਪਹਿਲੀ ਚੀਜ਼ ਹੈ ਵਾ ਕਿ ਯੂਥ ਵਾਸਤੇ ਇਹ ਯੋਗ ਦਿਵਸ ਮਨਾਉਣਾ ਚਾਹੀਦਾ ਹੈ। ਆਪਣੇ ਯੂਥ ਜਿਹੜਾ ਹੈ, ਤਾਂ ਇੱਕ ਮੁਹਿੰਮ ਚੱਲੀ ਸੀ, ਇਹ ਫੈਕਟ ਹੈ ਕਿ ਜੋ ਅੱਜ ਦਾ ਨੌਜਵਾਨ ਹੈ, ਦੋ ਹਜ਼ਾਰ ਚਾਲੀ ਤੱਕ ਉਹ ਬਹੁਤ ਮੋਟਾਪਾ ਹੋਏਗਾ। ਉਹਦੇ ਵਾਸਤੇ ਉਹਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਯੋਗ ਚ ਆਏ, ਆਪਣੇ ਆਪ ਨੂੰ ਕੰਟਰੋਲ ਕਰੇ, ਆਪਣੀ ਬਿਮਾਰੀਆਂ ਤੋਂ ਹਟੇ। ਹਮ ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਯੋਗ ਨਾਲ ਜੁੜੋ ਤੇ ਨਿਰੋਗ ਰਹੋ। ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਗਰ ਆਪਣੀ ਜ਼ਿੰਦਗੀ ਸੁਧਾਰਨੀ ਹੈ, ਜੋ ਬਿਮਾਰੀਆਂ ਪਹਿਲੇ ਸੱਤਰ ਅੱਸੀ ਸਾਲ 'ਚ ਲੱਗਦੀਆਂ ਸੀ, ਅੱਜ ਵੀਹ ਵੀਹ ਪੰਜੀ ਪੰਜੀ ਸਾਲ ਦੇ ਬੱਚੇ ਨੂੰ ਹਾਰਟ ਅਟੈਕ ਹੋ ਰਿਹਾ, ਵੀਹ ਵੀਹ ਪੰਜੀ ਪੰਜੀ ਸਾਲ ਨੂੰ ਹਰਨੀਆਂ ਹੈ। ਅਸੀਂ ਦੇਖਦੇ ਹਾਂ, ਸਾਡੇ ਕੋਲ ਅਠਾਰਾਂ ਸਾਲ ਦਾ ਬੱਚਾ ਵੀ ਆਉਂਦਾ, ਅਠਾਸੀ ਅਠਾਸੀ ਸਾਲ ਦਾ ਬਜ਼ੁਰਗ ਵੀ ਆਉਂਦਾ ਔਰ ਅਸੀਂ ਆਪਣੇ ਇਸ ਕੇਂਦਰ ਦੇ ਥਰੂ ਕੈਂਸਰ ਤੱਕ ਦੇ ਰੋਗ ਨੂੰ ਰਿਵਰਟ ਕੀਤਾ।
ਕੈਂਸਰ ਤੱਕ ਦੇ ਰੋਗ ਨੂੰ ਰਿਵਰਟ ਕੀਤਾ। ਮੈਂ ਆਪਣੇ ਇਹਦੇ ਜਦ ਪ੍ਰਾਣਾਯਾਮ ਕਰਾ ਰਿਹਾ ਸੀ, ਮੈਂ ਉਸ ਟਾਈਮ ਵੀ ਕਿਹਾ ਸੀ ਕਿ ਅਗਰ ਆਦਮੀ ਜੋ ਹੈ ਸੱਚੇ ਮਨ ਨਾਲ, ਪੋਜ਼ਿਟਿਵ ਸੋਚ ਨਾਲ ਤੇ ਟਾਈਮ ਦੇ ਕਰ ਔਰ ਤਰੀਕੇ ਨਾਲ ਕਰੇ ਤੇ ਕੈਂਸਰ ਵੀ ਠੀਕ ਹੋ ਸਕਦਾ। ਕੋਈ ਵੱਡੀ ਗੱਲ ਨਹੀਂ ਹੈ, ਸੋਚ ਹੋਣੀ ਚਾਹੀਦੀ ਹੈ ਕਿ ਮੈਂ ਜੋ ਵੀ ਕਰ ਰਿਹਾ, ਮੇਰੀ ਹੀਲਿੰਗ ਹੋ ਰਹੀ ਹੈ।
So I do every day. So I uh, suggest everyone to do yoga every day and to be happy.
Twenty year से मेरा कंटिन्यू yoga है, घर में भी करती हूँ, बाहर इंस्टीट्यूट में भी ज्वाइन किया हुआ है, तो I am very happy और योग से ही सब कुछ है।
ਦੇਖੋ, ਇਹ ਜਿਹੜਾ ਕ੍ਰੈਡਿਟ ਹੈ ਵਰਲਡ 'ਚ yoga ਦਿਵਸ ਮਨਾਉਣ ਦਾ, ਇਹ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਾਂਦਾ ਹੈ। ਤੇ ਇਹ ਹੈ ਕਿ ਬਹੁਤ ਅੱਛਾ ਲੱਗਿਆ yoga ਕਰਵਾ ਕੇ ਵੀ ਤੇ ਯੋਗ ਕਰਕੇ ਵੀ, ਕਿਉਂਕਿ ਯੋਗ ਨਾਲ ਹੀ ਜਿਹੜੇ ਸਾਰੇ ਰੋਗ ਹੈ ਉਹ ਦੂਰ ਹੁੰਦੇ ਹੈ ਤੇ ਯੋਗ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੋਣਾ ਚਾਹੀਦਾ ਹੈ।
ਤਾਂ ਅੱਜ ਸਾਡਾ ਫਾਊਂਡੇਸ਼ਨ ਡੇ ਵੀ ਹੈ ਤੇ ਇੰਟਰਨੈਸ਼ਨਲ yoga day ਵੀ ਹੈ। ਸਾਨੂੰ ਬਹੁਤ ਇੱਕ ਤੇ ਖੁਸ਼ੀ ਹੈ, ਮਾਣ ਵੀ ਹੈ ਆਪਣੇ ਆਪ ਤੇ ਕਿ ਦੋਨੋਂ ਇਵੈਂਟ ਸਾਡੇ ਅੱਜ ਦੇ ਦਿਨ ਇੱਕੀ ਜੂਨ ਨੂੰ।
yoga मुझे बहुत अच्छा लगा।
किसने बताया था आपको yoga के बारे में?
यहाँ पे आने के लिए किसने बताया था?
मेरी मम्मी ने।
मम्मी ने बताया था। आगे भी ऐसे कंटिन्यू करोगे?
यस, सब बच्चों को आना चाहिए।
और रोज करना चाहिए।
इसकी सिस्टर भी पाँच पाँच साल की है, वो भी उधर yoga कर रही है।
रोज करना चाहिए।
नानू के साथ दूसरे पार्क में गई है yoga करने, वो फोर इयर्स की है।